ਇਹ ਤਾਂ ਮਾਮੀ ਜੀ ਮੈਨੂੰ ਐਂ ਲੱਗਦਾ ਹੈ ਜਿਵੇਂ ਲਹਿੰਗਾ ਚੋਲੀ ਹੁੰਦੀ ਹੈ।
ਹਾਂ, ਲਹਿੰਗਾ ਚੋਲੀ ਹੋਈ ਐ, ਨਾਲੇ ਨਵੇਂ ਨਵੇਂ ਦੇ ਤੇ ਪੁੱਤੇ ਸੋਹਣੇ ਲੱਗਦੇ ਨੇ, ਫੇਰ ਕਿੰਨੇ ਪਾਉਣੇ ਨੇ।
ਹਾਂਜੀ ਮਾਮੀ ਜੀ, ਇਹ ਤਾਂ ਹੈਗਾ। ਲੋ ਹੁਣ ਇਹਨੂੰ ਮੈਂ ਲਿਫਾਫੇ 'ਚ ਪਾ ਦਿੰਨੀ ਆ, ਫਿਰ ਤੁਸੀਂ ਮੈਨੂੰ ਸੂਟ ਵੀ ਦਿਖਾ ਦਿਓ, ਉਹ ਕਿਹੇ ਜਿਹੇ ਲਿਆਂਦੇ ਨੇ।
ਹਾਂ ਚੱਲ ਤੂੰ ਇਹਨੂੰ ਸਾਂਭ ਦੇ, ਮੈਂ ਤੈਨੂੰ ਦੂਜੇ ਸੂਟ ਵੀ ਦਿਖਾਉਣੀ ਆ।
ਹੋਰ ਦਿਖਾ ਦਿਓ।
ਲਿਆ ਵੀ ਦੇਖ ਲੈ ਪੁੱਤ।
ਇਹ ਸਿੰਮੀ ਦਾ ਹੈ?
ਹਾਂ, ਇਹ ਸਿੰਮੀ ਦਾ। ਆ ਇੱਕ ਪੈਂਟ ਸ਼ਰਟ ਹੈ, ਇਹਦੀ ਸੱਸ ਦਾ ਸੂਟ ਹੈ, ਇਹ ਇੱਕ ਲਾਗੀ ਦਾ। ਲਾਗੀ ਨਾਲ ਆਪਾਂ ਘਰੋਂ ਕੰਬਲ ਲਾ ਦਾਂਗੇ। ਉਹ ਮੇਰੇ ਕੋਲ ਘਰੇ ਪਏ ਨੇ, ਉਹ ਮੈਂ ਤਾਂ ਨਹੀਂ ਲੈ ਕੇ ਆਈ।
ਕੰਬਲ ਤਾਂ ਆਪਣੇ ਕੋਲੇ ਵਿਆਹ ਵੇਲੇ ਦੇ ਹੀ ਬਥੇਰੇ ਬਚੇ ਪਏ ਨੇ।
ਆਹੋ, ਤਾਂ ਹੀ ਤਾਂ ਮੈਂ ਲੈ ਕੇ ਨਹੀਂ ਆਈ। ਹੁਣ ਤੂੰ ਮੈਨੂੰ ਐਂ ਦੱਸ ਵੀ ਸਿੰਮੀ ਵਾਲੇ ਸੂਟ ਠੀਕ ਨੇ? ਰੰਗ ਸੋਹਣੇ ਨੇ, ਅੱਡ ਅੱਡ ਦੇ ਨੇ ਨਾ? ਇੱਕ ਤਾਂ ਮੈਂ ਲਹਿੰਗਾ ਚੋਲੀ ਲੈ ਆਈ, ਇੱਕ ਉਹਦਾ ਭਾਰੀ ਸੂਟ ਲੈ ਆਈ।
ਹਾਂਜੀ ਮਾਮੀ ਜੀ, ਸਿੰਮੀ ਵਾਲੇ ਵੀ ਦੋਨੇ ਸੂਟ ਵਧੀਆ ਨੇ।